ਆਪਣੀ ਅੱਜ ਦੀ ਆਹ ਵੀਡੀਓ ਦੇਖ ਕੇ ਤੁਸੀਂ ਸਾਰੇ ਆਖੋਗੇ ਵੀ ਅੱਜ ਦੀ ਵੀਡੀਓ ਦੇਖ ਕੇ ਨਜ਼ਾਰਾ ਆ ਗਿਆ, ਕਿਉਂਕਿ ਰੇਟ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀਆਂ ਬਿਲਕੁਲ ਨਵੀਆਂ ਫਰੈਸ਼ ਆ, ਤੁਹਾਨੂੰ ਵਧੀਆ ਰੇਟਾਂ 'ਚ ਮਿਲ ਜਾਣਗੀਆਂ ਤੇ ਮੋਟਰਸਾਈਕਲ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਗੱਲ ਆਪਾਂ ਕੱਲੀ ਕੱਲੀ ਮਸ਼ੀਨਰੀ ਦੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ ਦੇ ਵਿੱਚ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲ ਵੀ ਕੋਈ ਮਸ਼ੀਨਰੀ ਆ, ਕੋਠੀ ਆ, ਘਰ ਆ, ਮਕਾਨ ਹੈ, ਕੋਈ ਗੱਡੀ ਆ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਸਵਿਫਟ ਲੈ ਕੇ ਪਹੁੰਚੇ ਹਾਂ। ਜਿਨ੍ਹਾਂ ਦੀ ਗੱਡੀ ਆ ਜੀ, ਉਹਨਾਂ ਨੇ ਦੱਸਿਆ ਵੀ ਗੱਡੀ ਦੀ ਕੰਡੀਸ਼ਨ ਆਲ ਓਕੇ ਪਈ ਹੈ ਤੇ ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ ਫੋਨ ਨੂੰ ਟੇਢਾ ਕਰਕੇ, ਇਸ ਤਰ੍ਹਾਂ ਦੀ ਵੀਡੀਓ ਲਾਜ਼ਮੀ ਬਣਾ ਕੇ ਆਪਣੇ ਕੋਲੇ ਭੇਜਿਆ ਕਰੋ। ਮਾਡਲ ਗੱਡੀ ਦਾ ਦੋ ਹਜ਼ਾਰ ਸਤਾਰਾਂ ਹੈਗਾ ਤੇ ਗੱਡੀ ਕੁੱਲ ਅੜਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ ਹੈਗਾ, ਏਸੀ ਹੀਟਰ ਵਰਕਿੰਗ 'ਚ ਹੈ, ਇੱਕ ਸਕ੍ਰੈਚ ਕੋਈ ਕੱਪ ਨੂੰ ਡੈਂਟ ਵੀ ਨਹੀਂ ਮਿਲਣਾ, ਸਾਰੀ ਗੱਡੀ ਜੈਨੂਅਨ ਹੈ। ਜਿਹੜੇ ਟਾਇਰ ਨੇ ਚਾਰੋਂ ਬਿਲਕੁਲ ਫਰੈਸ਼ ਨਵੇਂ ਆਪਾਂ ਨੂੰ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤੇ ਗੱਡੀ ਲੁਧਿਆਣੇ ਖੜੀ ਹੈ ਜੀ ਤੇ ਗੱਡੀ ਦਾ ਨੰਬਰ ਗਿੱਦੜਬਾਹਾ ਹੈ ਤੇ ਡਿਮਾਂਡ ਪੰਜ ਲੱਖ ਤੇ ਪੰਦਰਾਂ ਹਜ਼ਾਰ ਮਾਲਕ ਨੇ ਇੱਕ ਵਾਰੀ ਕਿਹਾ ਹੈਗਾ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਪੰਜਾਬ ਨੰਬਰ ਹੈ, ਕੋਈ ਨੁਕਸ ਨਹੀਂ, ਬਹੁਤ ਵਧੀਆ ਤੇ ਵਧੀਆ ਕੰਡੀਸ਼ਨ ਦੀ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ ਨੜਿਨਵੇਂ ਇੱਕ ਸੌ ਪੰਤਾਲੀ ਉਨਾਨਵੇਂ ਪੰਜ ਸੌ ਪੈਂਹਠ। ਮਾਲਕ ਨਾਲ ਗੱਲ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ। ਹੁਣ ਤੁਸੀਂ ਦੇਖੋ ਜੀ ਆਲਟੋ ਗੱਡੀ, ਆਲਟੋ ਅੱਠ ਸੌ ਐਲ ਐਕਸ ਆਈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਤੇ ਨੰਬਰ ਆਪਾਂ ਨੂੰ ਗੱਡੀ ਦਾ ਰਾਜਸਥਾਨ ਦਾ ਮਿਲੂਗਾ ਜੀ ਤੇ ਪੈਟਰੋਲ ਤੇ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਤੇ ਰਾਜਸਥਾਨ ਦੇ ਵਿੱਚੋਂ ਆਪਾਂ ਨੂੰ ਕਾਫੀ ਕਮੈਂਟ ਆ ਰਹੇ ਸੀਗੇ ਤੇ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ ਰਾਜਸਥਾਨ ਤੋਂ ਆਲਟੋ ਗੱਡੀ ਦਿਖਾਓ ਵਧੀਆ ਰੇਟ 'ਚ ਹੋਵੇ, ਤੁਹਾਡੇ ਖਾਤਰ ਲੈ ਕੇ ਪਹੁੰਚੇ ਆਪਾਂ ਸ਼੍ਰੀ ਗੰਗਾਨਗਰ ਮਾਲਕ ਦਾ ਏਰੀਆ ਗਾ। ਤੇ ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਕਿਤੋਂ ਵੀ ਦੇਖ ਰਹੇ ਹੋ, ਹਰਿਆਣੇ ਚੋਂ, ਰਾਜਸਥਾਨ ਤੋਂ, ਪੰਜਾਬ ਕਿਤੋਂ ਵੀ ਦੇਖ ਰਹੇ ਹੋ ਜੀ, ਹਿਮਾਚਲ ਪ੍ਰਦੇਸ਼ ਤੋਂ ਚਾਹੇ ਦੇਖ ਰਹੇ ਹੋ, ਤੁਹਾਡੇ ਕੋਲੇ ਕੁਛ ਵੀ ਹੈ, ਕੋਈ ਗੱਡੀ ਹੈ, ਕੋਠੀ ਹੈ, ਆਪਣੇ ਕੋਲੇ ਭੇਜ ਦਿਆ ਕਰੋ। ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ 'ਚ ਬਸ ਲਿਖਿਆ ਰਹਿੰਦਾ ਹੈ। ਤੇ ਹੁਣ ਆਪਾਂ ਜਿਹੜੀ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜੇ ਇਹਦੀ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਵੀਡੀਓ ਬਹੁਤ ਚੰਗੀ ਬਣਾ ਕੇ ਭੇਜੀ ਆ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਮਾਲਕ ਨੇ ਸਾਰਾ ਕੁਝ ਦੱਸਿਆ ਤੇ ਮਾਲਕ ਨੇ ਕਿਹਾ ਅੰਦਰੋਂ ਬਹੁਤ ਟੌਪ ਦੀ ਗੱਡੀ ਹੈ, ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਗਿਆਰਾਂ ਮਾਡਲ ਹੈ, ਪੈਟਰੋਲ ਤੇ ਗੱਡੀ ਹੈ ਤੇ ਡਿਮਾਂਡ ਇੱਕ ਪਚਾਨਵੇਂ ਹੈ ਜੀ, ਲੈਸ ਬੈਸ ਹੋ ਜਾਊਗਾ ਰੇਟ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤਰੇਹਠ ਸੱਤ ਸੌ ਬਿਆਸੀ ਸੱਤਰ ਇੱਕ ਸੌ ਸਤਾਸੀ ਨੰਬਰ ਤੇ ਗੱਲ ਕਰ ਲਿਓ ਤੁਸੀਂ। ਤੀਜੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਹਾਡੇ ਸਾਹਮਣੇ ਗੱਡੀ ਖੜੀ ਹੈ। ਗੱਡੀ ਦੀ ਹਾਲਤ ਦੀ ਗੱਲ ਕਰੀਏ, ਕੰਡੀਸ਼ਨ ਦੀ ਗੱਲ ਕਰੀਏ, ਆਲ ਓਕੇ ਆਪਾਂ ਨੂੰ ਮਿਲ ਜਾਊਗੀ। ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਆ। ਇੰਡੀਗੋ ਗੱਡੀ ਆ ਜੀ, ਰੇਟ ਪਚਾਨਵੇਂ ਹਜ਼ਾਰ ਸਿਰਫ। ਗੱਡੀ ਦਾ ਨੰਬਰ ਪੰਜਾਬ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਰੰਗ ਚਿੱਟਾ, ਬੈਟਰੀ ਬਹੁਤ ਵਧੀਆ ਪਈ ਹੈ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ, ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਰੰਟੀ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਨੇ ਕਿਹਾ ਆ ਕੇ ਦੇਖ ਲਓ, ਘਰੇ ਗੱਡੀ ਮਿਲ ਚੁੱਕੀ, ਘਰੇ ਖੜੀ ਹੈ ਤੇ ਟਾਇਰ ਟੂਰ ਵੀ ਵਧੀਆ ਪਏ ਨੇ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਪਚਾਨਵੇਂ ਹਜ਼ਾਰ ਦੇ ਵਿੱਚੋਂ ਰੇਟ ਜਿਹੜਾ ਹੈਗਾ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਜੀ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਨੰਬਰ ਆ ਅਠਾਨਵੇਂ ਸੱਤ ਸੌ ਬਹੱਤਰ ਪਚੱਤਰ ਨੌ ਸੌ ਦੋ ਮਾਲਕ ਦਾ ਆਹ ਨੰਬਰ ਹੈ। ਮਾਲਕ ਨਾਲ ਸਿੱਧੀ ਤੁਹਾਡੀ ਗੱਲ ਹੋ ਜਾਊਗੀ ਤੇ ਕੁਝ ਵੀ ਪੁੱਛਣਾ ਕਰਨਾ ਤੁਸੀਂ ਫੋਨ ਕਰੋ। ਤੇ ਇੱਕ ਆਪਾਂ ਤੁਹਾਡੇ ਖਾਤਰ ਛੋਟਾ ਹਾਥੀ ਸਕੂਲ ਵੈਨ ਲੈ ਕੇ ਪਹੁੰਚੇ ਹਾਂ ਜੀ, ਤੇ ਤੁਸੀਂ ਕਾਫੀ ਡਿਮਾਂਡ ਪਾਉਂਦੇ ਹੁੰਦੇ ਹੋ ਜੀ, ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜੇ ਆਪਾਂ ਇਸ ਵੈਨ ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਹੈ ਜੀ, ਇਸ ਮੈਜਿਕ ਆਹ ਤੇ ਕੰਡੀਸ਼ਨ ਬਹੁਤ ਵਧੀਆ ਜੀ, ਸਾਰਾ ਕੁਝ ਵਧੀਆ ਹੈਗਾ। ਬਾਡੀ ਬੁੱਡੀ ਤੁਸੀਂ ਦੇਖ ਲਓ, ਨਾ ਤਾਂ ਕੋਈ ਐਕਸੀਡੈਂਟ ਹੋਇਆ। ਦਸ ਮਾਡਲ ਹੈ ਤੇ ਮੋਗੇ ਖੜਾ ਹਾਂ। ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਕਰ ਲਾਂਗੇ। ਬਾਕੀ ਅੰਦਰੋਂ ਦੇਖ ਲਓ ਤੁਸੀਂ, ਬਾਹਰੋਂ ਦੇਖ ਲਓ, ਸੀਟਾਂ ਦੇ ਕਵਰ ਵਗੈਰਾ ਇਹਨਾਂ ਨੇ ਚੜਵਾ ਰੱਖੇ ਆ। ਕੋਈ ਕਮੀ ਪੇਸ਼ੀ ਆਪਾਂ ਨੂੰ ਮਿਲਣੀ ਨਹੀਂ, ਕਾਗਜ਼ ਪੱਤਰ A to Z ਮਿਲ ਜਾਣਗੇ। ਜਾ ਕੇ ਤੁਸੀਂ ਦੇਖਣਾ ਹੋਵੇ ਆਹ ਤਾਂ ਮੋਗੇ ਖੜਾ ਮਾਲਕ ਦੇ ਘਰੇ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖਣੀ ਹੋਵੇ ਤੇ ਟਰਾਈ ਲੈਣੀ ਹੋਵੇ ਤਾਂ ਤੁਸੀਂ ਜਾ ਕੇ ਦੇਖ ਲਓ। ਤੇ ਪਹਿਲਾਂ ਕੋਈ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਅਠਾਸੀ ਡਬਲ ਜ਼ੀਰੋ ਚੌਦਾਂ ਇਕਵੰਜਾ ਜ਼ੀਰੋ ਦੋ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ। ਤੇ ਗੱਲ ਕਿਸੇ ਨੇ ਕਰਨੀ ਹੈ ਮਾਲਕ ਨਾਲ ਗੱਲ ਕਰ ਲਿਓ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ ਜੀ।
ਬਾਕੀ ਮਸ਼ੀਨਰੀਆਂ ਦੀ ਗੱਲਬਾਤ ਆ ਚਲੋ ਹੋ ਰਹੀ ਹੈ, ਤੇ ਜਿੰਨੀ ਕੁ ਵੀਡੀਓ ਤੁਸੀਂ ਦੇਖੀ ਹੈ ਤੁਹਾਨੂੰ ਕਿਵੇਂ ਦੀ ਲੱਗੀ, ਅੱਗੇ ਹੋਰ ਵੀ ਮਸ਼ੀਨਰੀਆਂ ਨੇ ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ, ਤੇ ਕਮੈਂਟ ਮੈਨੂੰ ਕਰਿਓ ਜ਼ਰੂਰ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਤੁਸੀਂ ਸਾਰੇ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਨੀਚੇ ਆਪਣਾ ਨੰਬਰ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਕੋਈ ਮਸ਼ੀਨਰੀ ਆ, ਕੋਠੀ ਆ, ਘਰ ਆ, ਮਕਾਨ ਹੈ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਥਾਰ, ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾਵਾਂਗੇ। ਆਪਣਾ ਕਮਿਸ਼ਨ ਖਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਨੱਪ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੇ ਚੈਨਲ ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਜੇ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਵੀ ਲਾਜ਼ਮੀ ਸਾਰੇ ਤੁਸੀਂ ਦੱਬ ਦਿਓ ਜੀ, ਕਿਉਂਕਿ ਸਬਸਕ੍ਰਾਈਬ ਜਦੋਂ ਕਰ ਲਓਗੇ ਤਾਂ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੋਟਰਸਾਈਕਲ ਦੀ। ਆਪਣੇ ਕੋਲੇ ਮੋਟਰਸਾਈਕਲ ਦੋ ਹਜ਼ਾਰ ਨੌ ਮਾਡਲ ਪਹੁੰਚਿਆ ਸੀ। ਮੋਟਰਸਾਈਕਲ ਜਿਹੜਾ ਹੈਗਾ ਆਪਣੇ ਕੋਲੇ ਪਹੁੰਚਿਆ ਡਿਸਕਵਰ, ਡਿਸਕਵਰ ਹੈ ਜੀ, ਨੌ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਤੇ ਪੰਦਰਾਂ ਹਜ਼ਾਰ ਮਾਲਕ ਨੇ ਰੇਟ ਮੰਗਿਆ ਗਾ। ਬਾਕੀ ਕਹਿੰਦੇ ਸੀ ਕਿ ਉੱਪਰ ਨੀਚੇ ਹੋ ਜਾਊਗਾ। ਜਲੰਧਰ ਮਾਲਕ ਦਾ ਏਰੀਆ, ਕਰਤਾਰਪੁਰ ਬੁਲਾਥ, ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ। ਨੰਬਰ ਮਾਲਕ ਦਾ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਅਠੱਤਰ ਅੱਠ ਸੌ ਪਚਾਸੀ ਜ਼ੀਰੋ ਅਠਵੰਜਾ ਚਾਲੀ, ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਇੱਕ ਆਪਾਂ ਤੁਹਾਡੇ ਖਾਤਰ ਵਧੀਆ ਗੱਡੀ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਛੇ ਮਾਡਲ ਮਾਰੂਤੀ ਅੱਠ ਸੌ, ਏਸੀ ਹੀਟਰ ਵਰਕਿੰਗ 'ਚ, ਇੰਜਣ ਗੇਅਰ ਪੂਰਾ ਵਧੀਆ ਤੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਤੋਂ ਸੱਠ ਪੈਸੇ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਰਾਮਪੁਰਾ ਫੂਲ ਮਾਲਕ ਦਾ ਏਰੀਆ, ਰੇਟ ਸਿਰਫ ਚੁਤਾਲੀ ਹਜ਼ਾਰ ਰੁਪਿਆ। ਨੰਬਰ ਮਾਲਕ ਦਾ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ, ਮਾਲਕ ਨਾਲ ਗੱਲ ਤੁਸੀਂ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਦੇਖਣੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰਕੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਡੇ ਖਾਤਰ ਆਪਾਂ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਲੈ ਕੇ ਪਹੁੰਚੀਏ ਦੱਸੋ ਮੈਨੂੰ ਨਾਲ ਦੀ ਨਾਲ।